ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ, ਪਿੰਡ ਮਾਣੇ ਸਿੰਘ ਵਾਲਾ। ਮਾਣਾ ਸਿੰਘ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਮਾਣੇ ਸਿੰਘ ਵਾਲੇ ਤੋਂ ਜਿਹੜੀ ਰੱਤੇ ਖੇੜੇ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਪੈਂਚਰ ਵਾਲੀ ਦੁਕਾਨ ਦੇ ਕੋਲੇ ਬਾਈ ਹੁਣਾਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਪਿਛਲੇ ਦਿਨੀ 3-4 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਧਮਾਲ ਪਾਉਣ ਵਾਲੀ ਗਾਂ, ਬੇਹੱਦ ਤੇ ਖਾਸ ਜਿਹੜੀ ਵੀਡੀਓ ਨੂੰ ਤੁਸੀਂ ਮੁਹੱਬਤ ਦਿੱਤੀ ਸੀ, ਉਹ ਗਾਂ ਦੇ ਦਰਸ਼ਨ ਫੇਰ ਕਰਵਾਉਣ ਲੱਗਾ। ਬਾਈ ਹੁਣਾਂ ਨੇ ਵੇਚਣ ਨੂੰ ਲੈ ਕੇ ਆਂਦੀ ਆ ਮਿੱਤਰੋ, ਤੇ ਜਿੰਨਾ ਦੁੱਧ ਦੱਸਿਆ ਓਨਾ ਦੁੱਧ ਇਹਦੇ ਥੱਲੇ ਇਸ ਟਾਈਮ ਵੀ ਮੌਜੂਦ ਆ। ਸਾਰੀ ਗੱਲਬਾਤ ਆਪਾਂ ਕਰ ਲੈਂਦੇ ਬਾਈ ਦੇ ਨਾਲ, ਕੀ ਗੱਲਬਾਤ ਆ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ, ਵਧੀਆ ਸਾਰੇ।
ਚੜ੍ਹਦੀ ਕਲਾ ਵੀਰੇ?
ਹਾਂਜੀ ਹਾਂਜੀ।
ਠੀਕ ਆ। ਅੱਛਾ, ਫਿਰ ਪਹਿਲੀ ਲਿਆਂਦੀ, ਵਪਾਰ ਸ਼ੁਰੂ ਕਰਤਾ ਹੈ?
ਹਾਂਜੀ, ਹੁਣ ਹੀ ਕੀਤਾ, 2-3 ਦਿਨ ਹੀ ਹੋ ਗਏ ਲਿਆਂਦੀ ਨੂੰ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਇਹ ਗਾਂ ਦੀ ਵੀਡੀਓ ਨੂੰ ਬਹੁਤ ਮੁਹੱਬਤ ਮਿਲੀ ਹੋਈ ਆ ਵੀਰੇ, ਤੇ ਹੁਣ ਵੀ ਮਿਲੂਗੀ, ਇਹ ਵੀ ਤੇਰੇ ਨਾਲ ਵਾਅਦਾ।
ਹਾਂਜੀ। ਹਾਂਜੀ।
ਅੱਛਾ, ਇਹਦੇ ਮਗਰ ਵੱਛਾ ਕਿ ਵੱਛੀ ਬਾਈ?
ਵੱਛੀ ਹੈ ਜੀ।
ਠੀਕ ਹੈ। ਕਿੰਨਾ ਦੁੱਧ ਵੀਰੇ ਤੂੰ ਚੋ ਲੈਣਾ ਹੁਣ ਇਸ ਟਾਈਮ?
ਇਹ ਜੀ 2 ਕਿਲੋ ਇੱਕ ਟਾਈਮ, ਮਤਲਬ 5 ਕਿਲੋ ਦੋ ਟਾਈਮਾਂ ਦਾ।
ਵੀ 5 ਕਿਲੋ ਠੰਡਾ ਦੁੱਧ ਦੋਵਾਂ ਟਾਈਮਾਂ ਦਾ ਹੈਗਾ। ਠੀਕ ਆ ਫਿਰ ਹਨਾ।
ਹਾਂਜੀ, ਹੈਗਾ ਜੀ। ਬਾਕੀ ਸੇਵਾ ਤੇ ਆ।
ਹਾਂ, ਉਹਦੀ ਸੀਲ ਬਹੁਤ ਆ ਹੈ।
ਬਾਕੀ ਹਾਂਜੀ, ਸੀਲ ਜਮਾ ਹਿਲਦੀ ਨਹੀਂ ਕਰਦੀ।
ਠੀਕ ਆ ਵੀਰੇ।
ਬਾਕੀ ਜਿਵੇਂ ਜਿਵੇਂ ਆਪਾਂ ਸੇਵਾ ਕਰੀਏ ਉਵੇਂ ਉਵੇਂ ਵੱਧ ਜੂ ਦੁੱਧ ਵਧੀਆ।
ਹਾਂ, ਦਾਣਾ ਲੇਟੀ ਕੋਈ ਬਾਹਲਾ ਨਹੀਂ ਤਾਂ ਚੱਲ 6-7 ਕਿਲੋ ਤਾਂ ਦਈ ਜਾਊਗੀ।
ਹਾਂਜੀ।
ਲੇਵਾ ਘੱਟ ਦਿਖਾਉਂਦੀ ਆ ਹਨਾ?
ਹਾਂਜੀ, ਲੇਵਾ ਥੋੜਾ ਘੱਟ ਆ।
ਲੈ ਲੱਗਦਾ ਜੀ। ਅੱਛਾ, ਕਿੰਨੇ ਦੇ ਵਿੱਚ ਕਰ ਦਈਏ ਫਿਰ ਬਾਈ? ਤੂੰ ਹੁਣ ਆਪਦੀ ਰੋਜੀ ਰੋਟੀ ਛੱਡ ਕੇ ਕਹਿ ਦੇ ਵੀ ਇੰਨੇ ਦੀ ਦੇ ਦਿਆਂ।
10 ਤੱਕ ਦੇ ਦਾਂਗੇ ਚਲੋ, ਬਾਕੀ ਮੇਰੇ ਵੀਰ ਭਰਾ ਦਾ ਆਏ ਦਾ ਮਾਣ ਤਾਨ ਜ਼ਰੂਰ ਕਰਦਾ।
ਮਾਣ ਤਾਨ ਕਰ। ਚੱਲ ਆਓ ਠੀਕ ਆ ਯਾਰ, ਤੈਨੂੰ ਮੰਨ ਲਾ 6 ਛੂ ਵਾਂਗੂ ਬੜੀ ਹੋਈ ਆ ਹਨਾ, ਕੋਈ ਬਾਹਲਾ ਔਲਾ ਤਾਂ ਤੂੰ ਵੀ ਨਹੀਂ ਰੱਖਿਆ ਫਿਰ।
ਹਾਂਜੀ। ਹਾਂਜੀ, ਬਾਕੀ ਨੂੰ ਫੀਡ ਵਗੈਰਾ ਵੀ ਪਾਈ ਹੈ ਨਾ ਹਨਾ ਦੂਜੀ।
ਹੂੰ ਹੂੰ ਅੱਛਾ ਵੀਰੇ, ਗੱਲ ਇਹ ਵਾ, ਹੁਣ ਮੈਨੂੰ ਨੰਬਰ ਦੇ ਦੇ ਕਿਹਨਾਂ ਦੀ ਆਪਦਾ
ਨੰਬਰ ਜੀ ਆਪਣਾ 97793 46558 ਜੀ।
ਜੀ। ਇੱਕ ਵਾਰੀ ਰਿਪੀਟ ਕਰ। ਹਾਂ।
97 97 7।
ਅੱਛਾ ਵੀਰੇ, ਜੇ ਕੋਈ ਭਰਾ ਹੁਣ ਲੈ ਜਾਵੇ, ਲਾਂਭੇ ਵਾਲੀ ਗੱਲ ਤਾਂ ਨਹੀਂ ਹੈਗੀ ਨਾ?
ਨਹੀਂ ਨਹੀਂ, ਜਮਾਂ ਹੀ ਨਹੀਂ ਜੀ।
ਓਕੇ, ਯਾਦਗਾਰੀ ਰਹੂਗਾ। ਲੈ ਵੀ ਮਿੱਤਰੋ, ਇਹ ਬਾਈ ਕਰ 10,000 ਦੇ ਵਿੱਚੋਂ ਮਾਣ ਤਾਣ ਨਾਲ ਦੇ ਦੂਗਾ, ਕਿਉਂਕਿ ਪੰਮੇ ਬਾਈ ਦਾ ਰੇਟ ਸੀ 6000 ਦੇ ਵਿੱਚ ਪਹੁੰਚ, ਤੇ ਉਹ ਬਾਈ ਨੂੰ ਇੱਥੇ ਮਿਲੀ ਹੋਈ ਆ, ਕਿਉਂਕਿ ਨੇੜੇ ਆ ਜਾਂ ਦੂਰ ਆ, ਬਾਈ ਨੇ ਪਹੁੰਚ ਰੱਖੀ ਹੋਈ ਸੀ।
ਹਾਂਜੀ ਹਾਂਜੀ।
ਤੇ ਹੁਣ ਅਗਲਾ ਬਾਈ ਇਹ ਵੀ ਕੋਈ ਰੋਜੀ ਰੋਟੀ ਲਈ ਲੈ ਕੇ ਆਂਦੀ ਆ, ਕੋਈ 2-4 ਹਜ਼ਾਰ ਤਾਂ ਬਣਾਉਣਾ ਹਰ ਪਸ਼ੂ ਦੇ ਮਗਰ ਬਣਦਾ ਵੀ ਆ। ਬਾ ਕਮਾਲ ਮੰਗ ਹੋਈ ਸੀ ਇਹ ਗਾਂ 10-12 ਹਜ਼ਾਰ ਤੇ, ਤਾਂ ਉੱਥੇ ਹੀ ਖੇਡਣ ਨੂੰ ਫਿਰਦੀ ਸੀ, ਪਰ ਬਾਈ ਹੁਣਾਂ ਨੇ ਪਹਿਲੀਆਂ 'ਚ ਬਾਜੀ ਮਾਰ ਲਈ ਸੀ ਇਹਦੀ ਮਿੱਤਰੋ। ਤੇ ਨਫਾ ਉਦੋਂ ਲੱਗਦਾ ਵੀ ਸੀ ਬਾਈ ਹੁਣਾਂ ਨੂੰ ਉਸੇ ਵੀਡੀਓ ਦੇ ਉੱਤੇ ਹੀ, ਪਰ ਬਾਈ ਹੁਣਾਂ ਦੇ ਵੀ ਅਸੀਂ ਘਰੇ ਜਾ ਕੇ ਦੁਬਾਰਾ ਵੀਡੀਓ ਪਾ ਕੇ ਵੇਚ ਲਾਂਗੇ, ਉਹ ਬਾਈ ਹੁਣਾਂ ਨੇ ਗੱਲ ਕੀਤੀ ਆ। ਬਾਕੀ ਗੱਲਬਾਤ ਲਈ ਆਪਾਂ ਨੰਬਰ ਲੈਤਾ ਵਾ, ਇੱਕ ਵਾਰੀ ਨੰਬਰ ਵੀਰੇ ਫਿਰ ਦੱਸ ਦੀਂ ਦੁਬਾਰਾ ਤੋਂ ਜੀ।
97793 46558 ਜੀ।
ਇੱਕ ਵਾਰੀ ਹੋਰ ਆਉਣ ਦੇ ਵੀਰੇ
97793 46558 ਜੀ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ। ਮੌਕਾ ਵਾ ਇੱਕ ਵਾਰੀ ਫਿਰ ਤੁਹਾਡੇ ਲਈ, ਸਿਰਫ 10,000 ਦੇ ਵਿੱਚੋਂ ਮਾਣ ਤਾਣ ਨਾਲ ਦੇਸੀ ਗਾਂ, ਉਹ ਵੀ ਦੋ ਥਣੀ, ਬਿਲਕੁਲ ਤਾਜੀ, ਖਰੀਦ ਲਿਓ ਜਿਹੜੇ ਭਰਾ ਨੂੰ ਜਚੂਗੀ ਭਾਜੀ। ਧੰਨਵਾਦ।